ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। GARIB DA MUH,GURU DI GULAK ਸੰਸਥਾ ਅਜਨਾਲਾ ਵੱਲੋਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਨਰੂੜ ਦੇ ਸਹਿਯੋਗ ਨਾਲ ਪੰਜ ਬੂਟੇ ਮੋਟਰ ਤੇ ਮੁਹਿੰਮ ਤਹਿਤ 17ਵਾਂ ਬੂਟਿਆਂ ਦਾ ਲੰਗਰ ਦੀ ਟਰਾਲੀ ਪਿੰਡ ਲੱਖਪੁਰ ਵਿਖੇ ਪਹੁੰਚ ਚੁੱਕੀ ਆ। ਇਸ ਵਕਤ ਅਸੀਂ 108 ਬ੍ਰਹਮ ਗਿਆਨੀ ਭਗਤ ਜਵਾਲਾ ਦਾਸ ਜੀ ਦੇ ਸਥਾਨ ਤੇ ਟਰਾਲੀ ਲੈ ਕੇ ਪਹੁੰਚ ਚੁੱਕੇ ਹਾਂ ਜੀ, ਤੇ ਸੰਗਤਾਂ ਵੀ ਪਹੁੰਚ ਰਹੀਆਂ ਜੀ, ਤੇ ਬੂਟੇ ਵੰਡੇ ਜਾਣੇ ਆ ਜੀ ਸੰਗਤਾਂ ਨੂੰ। ਫਤਿਹ। GARIB DA MUH,GURU DI GULAK ਸੰਸਥਾ ਅਜਨਾਲਾ ਵੱਲੋਂ ਗੁਰੂ ਨਾਨਕ ਚੈਰੀਟੇਬਲ ਡਿਸਪੈਂਸਰੀ ਲੈਬੋਰਟਰੀ ਨਰੂੜ ਦੇ ਸਹਿਯੋਗ ਨਾਲ ਪੰਜ ਬੂਟੇ ਮੋਟਰ ਤੇ ਮੁਹਿੰਮ ਤਹਿਤ 17ਵਾਂ ਬੂਟਿਆਂ ਦਾ ਲੰਗਰ ਦੀ ਟਰਾਲੀ ਪਿੰਡ ਲੱਖਪੁਰ ਵਿਖੇ ਪਹੁੰਚ ਚੁੱਕੀ ਹੈ ਜੀ। ਸਾਡੇ ਕੋਲ ਛਾਂ ਵਾਲੇ ਬੂਟੇ, ਦਵਾਈਆਂ ਵਾਲੇ ਬੂਟੇ, ਫਲਦਾਰ ਅਤੇ ਸਜਾਵਟੀ ਬੂਟੇ ਨੇ। ਸੰਗਤਾਂ ਨੂੰ ਇਹੀ ਬੇਨਤੀ ਆ ਵੀ ਇੱਕ ਪਰਿਵਾਰ ਨੂੰ ਤਿੰਨ ਹੀ ਬੂਟੇ ਮਿਲਣੇ ਆ ਜੀ। ਇੱਕ ਫਲਦਾਰ ਬੂਟਾ, ਦੋ ਦੂਜੇ ਬੂਟੇ ਮਿਲਣਗੇ। ਬਾਕੀ ਜ਼ਿਮੀਂਦਾਰ ਭਰਾਵਾਂ ਨੂੰ ਬੇਨਤੀ ਆ, ਆਪਣੇ ਮੋਟਰਾਂ ਦੇ ਚਾਰ ਜਾਂ ਪੰਜ ਬੂਟੇ ਜ਼ਰੂਰ ਲਗਾਉਣ ਜੀ। ਮੋਟਰਾਂ ਸੁੰਨੀਆਂ ਪਈਆਂ ਬਿਲਕੁਲ, ਮੋਟਰਾਂ ਤੇ ਕੋਈ ਬੂਟਾ ਨਹੀਂ ਹੈਗਾ। ਤੇ ਸਾਡੇ ਕੋਲ ਅੱਧਾ ਘੰਟਾ ਟਾਈਮ ਹੈਗਾ, ਅਗਲੇ ਪਿੰਡ ਵੀ ਜਾਣਾ ਸੀ। ਤੇ ਸਾਡੇ ਕੋਲ ਟਾਹਲੀ, ਸੁਹਾਂਜਣਾ, ਕੜੀ ਪੱਤਾ, ਅਰਜਨ ਦਾ ਬੂਟਾ ਤੇ ਕਿੱਕਰ ਵੀ ਹੈਗੀ ਆ। ਕਿੱਕਰ ਤੁਹਾਨੂੰ ਪਤਾ ਆਪਣੇ ਇਲਾਕੇ 'ਚ ਕਿ ਬਹੁਤ ਹੈ ਹੀ ਨਹੀਂ ਬਿਲਕੁਲ ਵੀ। ਤੇ ਦੇਸੀ ਕਿੱਕਰ ਵਾ ਤੇ ਕਿੱਕਰ ਦਾ ਬੂਟਾ ਵੀ ਜ਼ਰੂਰ ਲਗਾਓ ਜੀ। ਜੇ ਮੈਂ ਸੁਹਾਂਜਣੇ ਬੂਟੇ ਦੀ ਗੱਲ ਕਰਦਾ, ਸੁਹਾਂਜਣੇ ਬੂਟਾ ਨਿਰਾ ਸੋਨਾ ਹੀ ਆ। ਸਾਨੂੰ ਉਹਦੇ ਬਾਰੇ ਬਹੁਤ ਜਾਣਕਾਰੀ ਨਹੀਂ, ਤੁਸੀਂ ਨੈਟ ਤੇ ਸਰਚ ਮਾਰ ਸਕਦੇ ਆ। ਅੰਗਰੇਜ਼ੀ ਮੋਰਿੰਗਾ ਕਹਿੰਦੇ ਉਹਨੂੰ। ਇਹਦਾ 1300 ਰੁਪਏ ਕਿਲੋ ਪਾਊਡਰ ਵਿਕਦਾ ਜੀ ਸੁਹਾਂਜਣੇ ਦਾ, 1300 ਰੁਪਏ ਕਿਲੋ ਪਾਊਡਰ। ਇਹਦੇ ਵਿੱਚ vitamin A, vitamin B, vitamin C, iron, calcium, potassium, ਲੋਹਾ, ਕਾਰਬੋਹਾਈਡਰੇਟ, ਇਸ ਤੋਂ ਇਲਾਵਾ ਅਨੇਕ ਹੋਰ ਕਾਫੀ ਖਣਿਜ ਪਦਾਰਥ ਪਾਏ ਜਾਂਦੇ ਜੋ ਕਿ ਆਪਣੇ ਸਰੀਰ ਵਾਸਤੇ ਬਹੁਤ ਲਾਹੇਵੰਦ ਨੇ। ਕੜੀ ਪੱਤੇ ਦਾ ਬੂਟਾ ਵੀ ਆਪਾਂ ਡੇਲੀ ਦਾਲ ਸਬਜ਼ੀ 'ਚ ਆਪਾਂ ਇਸਤੇਮਾਲ ਕਰ ਸਕਦੇ ਹਾਂ, ਉਹ ਵੀ ਬਹੁਤ ਹੀ ਲਾਭਦਾਇਕ ਬੂਟਾ ਆ। ਤੇ ਬਾਕੀ ਤੁਸੀਂ ਬੂਟੇ ਲਾਓ ਜੀ, ਇਹ ਬੂਟੇ ਲੈਣੇ ਲੈ ਲਓ। ਤੇ ਬੂਟੇ ਦੇਣ ਵਾਲੇ ਸੰਗਤਾਂ ਉੱਪਰ
ਕਾਕੇ, ਫਲ ਵਾਲਾ ਬਾਅਦ 'ਚ ਹੀ ਫੜਾਉਣਾ ਪੁੱਤ, ਪਹਿਲਾਂ ਡੇਕ ਟਾਹਲੀ ਨਾਲ ਦੇ ਕੇ ਫਲ ਵਾਲਾ ਬਾਅਦ 'ਚ ਹੀ ਫੜਾਓ, ਜਿਹੜਾ ਇੱਕ ਚਾਹੀਦਾ ਉਹਨਾਂ ਨੂੰ ਦੇ ਦਿਓ।
ਲੈ ਲਓ ਬੂਟੇ, ਲੈ ਲਓ ਜੀ। ਟਾਹਲੀ, ਸੁਹਾਂਜਣਾ, ਅਰਜਨ, ਕੜੀ ਪੱਤਾ, ਕਿੱਕਰ, ਪਿੱਪਲ, ਨਿੰਮ, ਅਮਰੀਕਨ ਡੇਕ, ਜਾਮਣ, ਲਾਲ ਬੱਤੀ, ਲਾਲ ਬੂਟਾ ਜੀ। ਉਸ ਤੋਂ ਇਲਾਵਾ
ਦਿਓ ਪੁੱਤ, ਦਿਓ, ਦਿਓ, ਦਿਓ ਕਾਕੇ, ਦਿਓ।
ਇਹ ਸ਼ੂਗਰ ਦੀ ਪ੍ਰੋਬਲਮ ਸ਼ੂਗਰ ਨੂੰ ਕੰਟਰੋਲ ਕਰਦਾ ਆ।
ਦਿਓ।
ਆਪਣੇ ਸਰੀਰ ਦਾ ਸ਼ੂਗਰ ਵੱਧ ਜਾਂਦੀ ਤੇ ਇਨਸੂਲਿਨ ਦੀ ਟੀਕੇ ਆਪਾਂ ਲਗਾਉਂਦੇ ਆ, ਤੇ ਇਨਸੂਲਿਨ ਦਾ ਬੂਟਾ ਹੈਗਾ ਆ, ਉਹਦੇ ਆਪਾਂ ਪੱਤੇ ਇਸਤੇਮਾਲ ਕਰ ਸਕਦੇ ਜੀ, ਉਹਦਾ ਸ਼ੂਗਰ ਕੰਟਰੋਲ ਰਹਿੰਦੀ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਬੂਟੇ ਆਪਣੇ ਲੈਵਲ ਤੇ ਲੈਣੇ ਜੀ।
ਦਿਓ ਜੀ। ਨਾਲ ਦੂਜੇ ਫੜਾਓ ਪੁੱਤ ਪਹਿਲਾਂ, ਡੇਕ ਟਾਹਲੀ ਪਹਿਲਾਂ ਫੜਾਓ ਨਾਲ। ਹਾਂ, ਸਵੰਜਣਾ, ਡੇਕ, ਟਾਹਲੀ ਵਗੈਰਾ ਨਾਲ ਦਿਓ ਪਹਿਲਾਂ, ਬਾਅਦ ਚ ਹੀ ਫਲਦਾਰ ਨਾਲ ਦਿਓ।
ਆ ਤੁਹਾਡੇ ਪਿੰਡ ਵੀ ਅਸੀਂ ਆਏ ਤੇ ਬੋਹੜ ਕਾਫੀ ਪੁਰਾਣਾ ਬੋਹੜ ਵਾ।
ਅੰਬ ਮੁੱਕ ਗਏ।
24 ਘੰਟੇ ਆਗੂ ਛੱਡਦਾ ਬੋਹੜ ਦਾ ਦਰਖਤ 20 ਘੰਟੇ ਆਗੂ ਛੱਡਦਾ ਤੇ ਨਿੰਮ ਦਾ ਬੂਟਾ 18 ਘੰਟੇ ਆਗੂ ਛੱਡਦਾ ਆ।
ਸ਼ਾਮੇ ਬਹਿ ਜਾਓ, ਸ਼ਾਮੇ ਕੋਈ ਗੱਲ ਨਹੀਂ।
ਤੇ ਸਾਡੇ ਨਿੰਮ ਦੇ ਬੂਟੇ ਵੀ ਹੈਗੇ, ਟਾਹਲੀ ਦੇ ਹੈਗੇ ਆ, ਸੁਹਾਂਜਣਾ ਹੈਗਾ ਆ। ਉਸ ਤੋਂ ਇਲਾਵਾ ਅਰਜਨ ਦਾ ਬੂਟਾ ਵੀ ਹੈਗਾ। ਅਰਜਨ ਦਾ ਬੂਟਾ ਜੋ ਕਿ 8 ਸਾਲ ਉਹਦਾ ਪਾਊਡਰ ਬਣਾ ਕੇ ਇਸਤੇਮਾਲ ਕਰ ਸਕਦੇ ਜੀ।
ਟਾਹਲੀਆਂ ਮੂਹਰੇ ਰੱਖ ਲਓ ਪੁੱਤ, ਟਾਹਲੀਆਂ ਡੇਕਾਂ ਨਾਲ ਰੱਖ ਲਓ ਮੂਹਰੇ।
ਕਾਫੀ ਬਿਮਾਰੀਆਂ ਤੋਂ ਆਪਾਂ ਨੂੰ ਲਾਹੇਵੰਦ ਬੂਟਾ ਹੈ। ਆਲੂ ਬਹੁਤ ਬੁੜੀ ਹੁੰਦੀ ਹੈ ਜੀ।
ਆਲੂ ਬੁਖਾਰੇ ਦੇ ਦਿਓ। ਆਲੂ ਬੁਖਾਰਾ ਔਲਿਆਂ ਦਾ ਹੈਗਾ, ਬਹੇੜਿਆਂ ਦਾ ਹੈਗਾ ਆ, ਸਵੰਜਣਾ ਹੈਗਾ ਆ, ਕੜੀ ਪੱਤਾ, ਨਿੰਮ, ਪਿੱਪਲ ਵੀ ਹੈਗਾ, ਚਾਹੀਦਾ ਤਾਂ ਪਿੱਪਲ ਦਾ ਵੀ ਹੈਗਾ।
ਇਸ ਵਕਤ ਪਿੰਡ ਲੱਖਪੁਰ ਵਿਖੇ 108 ਬ੍ਰਹਮ ਗਿਆਨੀ ਭਗਤ ਜਵਾਲਾ ਦਾਸ ਜੀ ਦੇ ਸਥਾਨ ਦੇ ਲਾਗੇ ਜੋ ਕਾਫੀ ਪੁਰਾਣਾ ਬੋਹੜ ਦਾ ਦਰਖਤ ਵਾ ਜੀ, ਕੋਈ ਟਰਾਲੀ ਥੱਲੇ ਟਰਾਲੀ ਖੜੀ ਆ ਤੇ ਸੰਗਤਾਂ ਨੂੰ ਬੂਟੇ ਦਿੱਤੇ ਜਾ ਰਹੇ ਨੇ ਜੀ ਪਿੰਡ ਲੱਖਪੁਰ ਵਿਖੇ। ਬੂਟੇ ਵੰਡਣ ਦੀ ਸੇਵਾ ਚੱਲ ਰਹੀ ਹੈ ਜੀ ਪਿੰਡ ਲੱਖਪੁਰ ਵਿਖੇ। ਸ਼ਾਮ ਦੇ 5:45 ਹੋਣੇ ਵਾਲੇ ਜੀ।
ਇੱਕ ਚੱਕਿਓ ਨਾਲ ਆ ਭਾਈ, ਇੱਕ ਟਾਹਲੀ, ਇੱਕ ਆਲੂ ਬੁਖਾਰਾ। ਟਾਹਲੀ ਵੀ ਨਾਲ ਇੱਕੋ ਹੀ ਮਿਲਣਾ।